ਹਾਂਜੀ, ਆਪਾਂ ਜਿੱਦਾਂ ਕਿ ਪਿਛਲੇ ਵਲੌਗ ਦੇ ਵਿੱਚ ਦੇਖਿਆ ਹਨਾ, ਆਪਾਂ ਨੂੰ ਇੱਕ ਸਾਊਥ ਅਫਰੀਕਾ ਵਾਲਾ ਮੁੰਡਾ ਮਿਲਿਆ ਸੀ ਕਮੈਂਟਰੀ ਵਾਲਾ, ਤੇ ਉੱਥੇ ਹੀ ਬੈਠੇ ਬੈਠਿਆਂ ਨੂੰ ਆਪਾਂ ਨੂੰ ਉਹ ਚੱਲ ਗਿਆ ਤੇ ਇੱਕ ਮੁੰਡਾ ਹੋਰ ਮਿਲਿਆ ਜੋ ਕਿ ਵਧੀਆ ਸਪੀਚ ਦਿੰਦਾ, ਸਾਡੇ ਪਿੰਡ ਦੀਆਂ ਵੀਡੀਓ ਵਾਡੀਓ ਪਾਉਂਦਾ ਰਹਿੰਦਾ ਉਹ ਹਨਾ, ਤੇ ਆ ਵਿੱਚ ਹੀ ਆਈ ਜਾਂਦਾ ਹੈਗਾ।
ਬਾਕੀ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਹਿਲਾਂ ਤਾਂ। ਬਾਕੀ ਬਾਈ ਜਿਹੜੇ ਬੰਦੇ ਨਸ਼ਾ ਪੱਤਾ ਕਰਦੇ ਆ, ਚਿੱਟਾ ਵਗੈਰਾ ਲਾਉਂਦੇ ਆ, ਬਠਿੰਡੇ ਵਧੀਆ ਹਸਪੀਟਲ 'ਚ ਇਲਾਜ ਹੁੰਦਾ, ਫ੍ਰੀ ਇਲਾਜ ਆ, ਠੀਕ ਆ। ਹਟ ਜਾ ਓਏ ਕੋਲ ਪਲਾ।
ਤੇ ਇਹ ਵੀਰੇ ਤੁਹਾਨੂੰ ਦੱਸੂਗਾ ਵੀ ਨਸ਼ਿਆਂ ਬਾਰੇ।
ਹਾਂ ਵੀ ਬਾਈ ਜੀ, ਇਹ ਜਿਹੜੀਆਂ ਚੀਜ਼ਾਂ 20 20 40 ਰੁਪਏ ਵਾਲੀਆਂ ਚੱਲ ਜਾਂਦੀਆਂ, ਜਿਹੜਾ ਹੁਣ ਬੰਦਾ ਮਹਿੰਗਾ ਨਸ਼ਾ ਕਰ ਰਿਹਾ, ਵਧੀਆ ਬਠਿੰਡੇ ਇਲਾਜ ਹੁੰਦਾ ਆਪਦਾ, ਵਧੀਆ ਦਵਾਈ ਬੂਟੀ, ਕੇਲੇ, ਅੰਬ, ਸਾਰਾ ਕੁਝ ਉੱਥੇ ਆਉਂਦਾ, ਖੁਰਾਕ, ਦਵਾਈ ਸਾਰਾ। ਜਿਹੜਾ ਬੰਦਾ ਛੱਡਣਾ ਚਾਹੁੰਦਾ, ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਛੱਡੋ। ਜੇ ਕੋਈ ਨਹੀਂ ਵੀ ਸਰਦਾ ਤਾਂ ਕਾਰਡ ਭੁੱਕੀ ਦਾ ਲਾ ਲਓ, ਬੋਲੋ ਜੀ।
ਇੱਕ ਮਿੰਟ, ਮੈਨੂੰ ਬੋਲ ਲੈਣ ਦੇ। ਤੇ ਇਹ ਹੁਣ ਤੁਹਾਨੂੰ ਦੱਸੂਗਾ ਵੀ ਜੀ ਵੀ ਨਸ਼ਿਆਂ ਬਾਰੇ ਇਹਨੇ ਸਪੀਚ ਦੇਣੀ ਆ, ਸਾਡੇ ਪਿੰਡ ਦੀਆਂ ਵੀਡੀਓ ਵਾਡੀਓ ਪਾਉਂਦਾ ਰਹਿੰਦਾ ਇਹ। ਤੇ ਇਹ ਹੁਣ ਤੁਹਾਨੂੰ ਦੱਸੂਗਾ ਵੀ ਨਸ਼ੇ ਮਤਲਬ ਵੀ ਕੀ ਕੀ ਇਫੈਕਟ ਪਾਉਂਦੇ ਆ ਜ਼ਿੰਦਗੀ ਤੇ, ਕਿੱਦਾਂ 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 ਇਹਦੇ ਤੇ ਕੀ ਕੀ ਇਫੈਕਟ ਪਏ ਆ।
ਬਾਕੀ ਬਾਈ ਸਾਰਿਆਂ ਨੂੰ, ਜਿਹੜਾ ਬੰਦਾ ਨਸ਼ਾ ਪੱਤਾ ਕਰ ਰਿਹਾ ਇਸ ਟਾਈਮ, ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਪਿਆ, ਆਪਾਂ ਤਾਂ ਕਹਿੰਦੇ ਵੀ ਰੱਬ ਮਿਹਰ ਕਰੇ ਉਹਨੂੰ ਬਾਹਰ ਕੱਢੇ। ਬਾਕੀ ਜਿਹੜਾ ਬੰਦਾ ਨਸ਼ੇ ਪੱਤੇ 'ਚ ਬਾਈ ਪੈ ਜਾਂਦਾ, ਪਹਿਲੀ ਗੱਲ ਤਾਂ ਉਹਦੀ ਇੱਜ਼ਤ ਘਟ ਜਾਂਦੀ ਹੈ। ਪਹਿਲਾ ਨੰਬਰ ਘਰੇ ਇੱਜ਼ਤ ਘਟਦੀ ਆ, ਦੂਜਾ ਨੰਬਰ ਪਿੰਡ 'ਚ ਘਟਦੀ ਆ, ਤੀਜਾ ਨੰਬਰ ਆਪਦਾ ਸਰੀਰ ਖਰਾਬ ਹੁੰਦਾ। ਕੋਈ ਵੀ ਡੱਕਾ ਫਾਇਦਾ ਨਹੀਂ ਬਈ ਇਹ ਕੰਮਾਂ 'ਚ। ਆਪਾਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਇਹ ਸਾਰਾ ਚੀਜ਼ਾਂ ਤਿਆਗ ਦਿਓ, ਠੀਕ ਆ ਜੀ। ਬਾਕੀ ਆਪਾਂ ਚਲੋ ਬਈ ਜਿਹੜਾ ਵੀ ਹੁੰਦਾ ਸਿਸਟਮ ਹੁੰਦਾ, ਚਲੋ ਜਿਹੜਾ ਨਹੀਂ ਵੀ ਸਰਦਾ ਕਾਰਡ ਭੁੱਕੀ ਦਾ ਲਾ ਲਓ, ਫੀਮ ਖਾ ਲਓ, ਭੁੱਕੀ ਖਾ ਲਓ, ਕਾਮਣੀ ਖਾ ਲਓ, ਪਰ ਜਿਹੜਾ ਚਿੱਟੇ ਵਾਲਾ ਸਿਸਟਮ ਆ ਬਈ ਬਹੁਤ ਔਖਾ, ਬਹੁਤ ਛੱਡਣਾ ਔਖਾ, ਠੀਕ ਹੈ। ਆਪਾਂ ਹਸਪੀਟਲ ਦੇ ਵਿੱਚ ਬੰਦੇ ਬਹੁਤ ਵੇਖੇ ਆ ਤੜਫਦੇ, ਠੀਕ ਹੈ। ਆਪਾਂ ਤਾਂ ਕਹਿੰਦੇ ਵੀ ਇਹ ਗਲਤੀ ਕੋਈ ਬੰਦਾ ਵੀ ਨਾ ਕਰੇ।
ਤੇ ਇਹ ਹੁਣ ਥੋੜਾ ਦਮ ਲੈਣ ਲੱਗ ਗਿਆ। ਸੋ ਹੁਣ ਤੁਹਾਨੂੰ ਮੈਂ ਦੱਸਦਾ ਜੀ ਵੀ ਇਹ ਕਹਿੰਦਾ ਵੀ ਨਸ਼ੇ ਛੱਡਣ ਚ, ਹਟ ਜਾ ਯਾਰ। ਇਹ ਕਹਿੰਦਾ ਵੀ ਨਸ਼ੇ ਛੱਡਣ ਚ, ਕਹਿੰਦਾ ਵੀ ਨਸ਼ੇ ਤੂੰ ਕਾਲੇ ਪਤਾ ਕੋਈ ਚੱਕਰ ਨਹੀਂ।
ਛੱਡੋ ਦਾ ਬਾਈ ਕੋਈ ਚੱਕਰ ਨਹੀਂ।
ਤੇ ਚਲੋ ਜੀ,
ਚਲੋ ਠੀਕ ਆ ਬਾਈ, ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਸਾਰਿਆਂ ਦਾ। ਬਾਕੀ ਗੱਲਾਂ ਤੇ ਬਾਈ ਥੋੜਾ ਜਿਹਾ ਅਸਰ ਕਰਿਓ, ਬੇਨਤੀ ਪ੍ਰਵਾਨ ਕਰਿਓ, ਧੰਨਵਾਦ।
ਮਿਲਦੇ ਜੀ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਬਹੁਤ ਸ਼ਾਰਟ ਹੈ ਤੇ ਸਾਨੂੰ ਇੱਥੇ ਹੀ ਮੁਕਾਉਣੀ ਪੈਣੀ ਹੈ ਜੀ।
ਬਾਕੀ ਜੇ ਬਾਈ ਕੋਈ ਵੱਧ ਘੱਟ ਬੋਲਿਆ ਗਿਆ, ਗਲਤੀ ਫਲਤੀ ਮਾਫ ਕਰਿਓ, ਠੀਕ ਆ, ਛੋਟਾ ਭਾਈ ਮੰਨ ਕੇ। ਬਾਕੀ ਸਾਰਾ ਕੁਝ ਓਕੇ ਆ ਬਾਈ, thank you ਸਾਰਿਆਂ ਦਾ।